ਸਰ, ਜਿਹੜੇ ਲੋਕ ਪਰਾਲੀ ਦਾ ਪ੍ਰਬੰਧਨ ਕਰਦੇ ਆ, ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਨਹੀਂ ਸਾੜਦੇ ਜਾਂ ਤੁਹਾਡੀਆਂ ਹਦਾਇਤਾਂ ਪਰਾਲੀ ਦੀ ਜਿਹੜੀ ਆ ਸੰਭਾਲ ਕਰਦੇ ਆ, ਤਾਂ ਉਹਨਾਂ ਵਾਸਤੇ ਤੁਸੀਂ ਆਪਣੇ ਮਹਿਕਮੇ ਦੇ ਵੱਲੋਂ ਕੀ ਸੋਚਿਆ?
ਮਾਨਸਾ ਦੇ ਝੁਨੀਰ ਵਿਖੇ ਲੱਗਿਆ ਖੇਤੀਬਾੜੀ ਕਿਸਾਨ ਮੇਲਾ। ਵੱਡੀ ਗਿਣਤੀ ਵਿੱਚ ਜ਼ਿਲ੍ਹਾ ਭਰ ਤੋਂ ਕਿਸਾਨਾਂ ਨੇ ਕੀਤੀ ਸ਼ਮੂਲੀਅਤ।
ਵੀ ਕਣਕ ਤਿੰਨ ਦਿਨ ਪਹਿਲਾਂ ਹੀ ਨਿਕਲ ਆਉਂਦੀ ਦੂਜੀਆਂ ਕਣਕਾਂ ਦੇ ਮੁਕਾਬਲੇ। ਚੰਗੀ ਤਰ੍ਹਾਂ ਮਿੱਟੀ ਪਾ ਕੇ ਤੇ ਇਹਨੇ ਵਿੱਚ ਦੀ ਲੰਘਣਾ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨਾਲ ਸੰਬੰਧਿਤ ਰਿਵਾਈਨਿੰਗ ਗ੍ਰੀਨ ਰੈਵੋਲਿਊਸ਼ਨ ਸੈੱਲ ਦੇ ਵੱਲੋਂ ਮਾਨਸਾ ਜ਼ਿਲ੍ਹੇ ਦੇ ਝੁਨੀਰ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਮੇਲਾ ਲਗਾਇਆ ਗਿਆ। ਮੇਲੇ ਵਿੱਚ ਪਹੁੰਚੇ ਖੇਤੀ ਮਾਹਿਰਾਂ ਨੇ ਪਰਾਲੀ ਦੀ ਸੰਭਾਲ ਕਿਵੇਂ ਕਰਨੀ ਹੈ ਦੇ ਬਾਰੇ ਵਿਸਥਾਰ ਨਾਲ ਦੱਸਿਆ। ਇਸ ਤੋਂ ਇਲਾਵਾ ਖੇਤੀ ਸੰਦ, super seeder, smart seeder, happy seeder ਦੀ ਵਰਤੋਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ। ਪਰਾਲੀ ਨੂੰ ਵਿਗਿਆਨਕ ਢੰਗ ਨਾਲ ਸਮੇਟਣ ਵਾਲੇ ਕਿਸਾਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜੈਵਿਕ ਤਰੀਕੇ ਨਾਲ ਪ੍ਰੋਡਕਟ ਤਿਆਰ ਕਰਨ ਵਾਲੇ ਕਿਸਾਨਾਂ ਵੱਲੋਂ ਵੱਖ-ਵੱਖ ਸਟਾਲਾਂ ਦਾ ਪ੍ਰਬੰਧ ਕੀਤਾ ਗਿਆ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਵੀ ਕਣਕ ਤਿੰਨ ਦਿਨ ਪਹਿਲਾਂ ਹੀ ਨਿਕਲ ਆਉਂਦੀ ਦੂਜੀਆਂ ਕਣਕਾਂ ਦੇ ਮੁਕਾਬਲੇ। ਚੰਗੀ ਤਰ੍ਹਾਂ ਮਿੱਟੀ ਪਾ ਕੇ ਤੇ ਇਹਨੇ ਵਿੱਚ ਦੀ ਲੰਘਣਾ, ਜਿੱਥੇ ਬੀਜ ਡਿੱਗਣਾ ਇਹਨੇ ਉਹਨੂੰ ਪ੍ਰੈਸ ਕਰਕੇ ਚੰਗੀ ਤਰ੍ਹਾਂ ਲੰਘਣਾ। ਆਹ
ਝੁਨੀਰ ਵਿਖੇ ਆਪਣੇ ਪ੍ਰੋਡਕਟ ਲੈ ਕੇ ਆਏ ਹੋ ਜਾਂ ਉਹਨਾਂ ਦੇ ਮਾਰਕੇ ਵਾਲੇ ਪ੍ਰੋਡਕਟ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਔਰ ਕਿਹੜੇ-ਕਿਹੜੇ ਪ੍ਰੋਡਕਟ ਤੁਸੀਂ ਇੱਥੇ ਲੈ ਕੇ ਆਏ ਹੋ?
ਮਨਪ੍ਰੀਤ ਸਿੰਘ ਜੀ। ਅਸੀਂ ਇਸ ਨਾ ਕੱਚੀ ਘਾਣੀ ਦੇ ਤੇਲ ਲੈ ਕੇ ਆਏ ਜੀ, ਨਾਰੀਅਲ ਦਾ ਜੀ, ਬਦਾਮ ਦਾ ਜੀ, ਅਲਸੀ ਦਾ ਜੀ, ਤਿਲਾਂ ਦਾ ਜੀ ਅਤੇ ਅਚਾਰ ਦਾ ਜੀ, ਨਾ ਅਚਾਰ ਹੈ ਜੀ, ਨਾਲ ਨਾਲ ਨਾਰੀਅਲ ਦਾ ਬੁਰਾਦਾ ਜੀ।
ਇਹ ਜਿੰਨੇ ਵੀ ਤੇਲ ਤੁਹਾਡੇ ਕੋਲ ਇੱਥੇ ਸਟਾਲ ਦੇ ਉੱਤੇ ਰੱਖੇ ਹੋਏ ਆ, ਇਹ ਪਿਓਰ ਆਰਗੈਨਿਕ ਨੇ?
ਹਾਂਜੀ, ਪਿਓਰ ਔਰਗੈਨਿਕ ਕੱਚੀ ਘਾਣੀ ਵਾਲੇ ਤੇਲ ਨੇ ਜੀ, ਲੱਕੜ ਦੇ ਕੋਹਲੂ ਵਾਲੇ ਜੀ।
ਕੱਚੀ ਘਾਣੀ ਦਾ ਮਤਲਬ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ ਵੀ ਕੱਚੀ ਘਾਣੀ ਕਿਹਨੂੰ ਕਿਹਾ ਜਾਂਦਾ?
ਕੱਚੀ ਘਾਣੀ ਬਾਈ ਜੀ ਇਹ ਕਿਹਾ ਜਾਂਦਾ ਜਿਹਨੂੰ ਮੰਨ ਲਾ ਡਾਇਰੈਕਟ ਸਿੱਧੀ ਕੱਚੀ ਘਾਣੀ ਦੇ ਵਿੱਚ, ਇਹਦੇ ਵਿੱਚੋਂ ਦੂਸਰੇ ਕੋਈ ਲੱਕੜ ਦੇ ਇਹਦੇ ਵਿੱਚ ਤੱਤ ਰਹਿੰਦੇ ਨੇ ਜੀ ਕੱਚੀ ਘਾਣੀ ਦੇ ਵਿੱਚ। ਜਿਹੜਾ ਦੂਸਰਾ ਲੱਕੜ ਕੋਹਲੂ ਹੁੰਦਾ ਜੀ, ਉਹਦੇ ਵਿੱਚ ਤੱਤ ਨਹੀਂ ਰਹਿੰਦੀ ਜੀ। ਇਹਦੇ ਵਿੱਚ ਸਭ ਕੋਈ ਵਿਦਆਊਟ ਕੈਮੀਕਲ ਹੈ ਜੀ, ਕੁਛ ਨਹੀਂ ਹੁੰਦਾ ਜੀ ਡਾਇਰੈਕਟ।
ਇਹਨਾਂ ਦੇ ਜਿਵੇਂ ਇਹ ਨਾਰੀਅਲ ਦਾ ਤੇਲ ਹੈ, ਸਰ੍ਹੋਂ ਦਾ ਤੇਲ ਹੈ ਜਾਂ ਬਦਾਮਾਂ ਦਾ ਤੇਲ ਹੈ, ਇਹਨਾਂ ਦੇ ਅਲੱਗ-ਅਲੱਗ ਤੇਲਾਂ ਦੇ ਕੀ ਕੀ ਫਾਇਦੇ ਨੇ?
ਇਹਦਾ ਨਾਰੀਅਲ ਦਾ ਤੇਲ ਹੈ ਬਾਈ ਜੀ, ਕੱਚਾ ਤੜਕੇ ਵਗੈਰਾ ਵਾਸਤੇ, ਮਾਲਸ਼ ਵਾ- ਵਾਸਤੇ ਵਰਤਿਆ ਜਾਂਦਾ ਜੀ। ਬਦਾਮ ਹੈ ਜੀ, ਬਦਾਮ ਰੋਗਣ ਜੀ ਆਪਾਂ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਬਦਾਮ ਰੋਗਣ ਦੁੱਧ ਦੇ ਵਿੱਚ ਫੈਂਟ ਕੇ ਦੇ ਸਕਦੇ ਆਪਾਂ, ਤਾਕਤ ਵਾਸਤੇ ਹੁੰਦਾ ਜੀ ਅਤੇ ਇਮਿਊਨਿਟੀ ਸਿਸਟਮ ਉਹਨਾਂ ਦਾ ਵੱਧਦਾ ਜੀ। ਅਤੇ ਅਲਸੀ ਦਾ ਜੀ ਜੋੜਾਂ ਦੇ ਦਰਦ ਵਾਸਤੇ, ਤਿਲਾਂ ਦਾ ਵੀ ਜੀ, ਇਹ ਵੀ ਤੜਕੇ ਵਾਸਤੇ ਵਰਤਿਆ ਜਾਂਦਾ ਜੀ।
ਕਿਵੇਂ ਇਲਾਕੇ ਦੇ ਲੋਕ ਇੱਥੇ ਆ ਰਹੇ ਆ, ਕੋਈ ਦਿਲਚਸਪੀ ਇਹਨਾਂ ਤੇਲ ਦੇ ਵਿੱਚ ਲੋਕ ਦਿਖਾ ਰਹੇ ਆ ਕੋਈ ਵਿੱਚ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਦਿਲਚਸਪ, ਬਹੁਤ ਵਧੀਆ ਗਾਈਡ ਹੋ ਰਿਹਾ ਜੀ।
ਓਕੇ, thank you by.
ਤੁਸੀਂ ਵੀ ਆਪਣੇ ਪ੍ਰੋਡਕਟ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਹਾਂਜੀ ਵੀਰ ਜੀ, ਮੇਰਾ ਨਾਮ ਕਰਮਜੀਤ ਕੌਰ ਹੈ, ਪਿੰਡ ਗਾਟ ਵਾਲੀ, ਤਲਵੰਡੀ ਬਲਾਕ, ਜ਼ਿਲ੍ਹਾ ਬਠਿੰਡਾ ਤੋਂ ਅਸੀਂ ਆਏ ਹੋਏ ਹੈਗੇ ਜੀ।
ਤੁਸੀਂ ਜਿਹੜੇ ਇੱਥੇ ਪ੍ਰੋਡਕਟ ਲੈ ਕੇ ਆਏ ਹੋ, ਕਿਹੜੇ ਕਿਹੜੇ ਪ੍ਰੋਡਕਟ ਨੇ ਤੁਹਾਡੇ?
ਸਾਡੇ ਕੋਲੇ ਜੀ ਗੜੋਇਆ ਖਾਦ ਹੈਗੀ ਹੈਗੀ ਅਤੇ ਦੇਸੀ ਸਰ੍ਹੋਂ ਦਾ ਬੀਜ ਹੈਗਾ ਆਪਣੇ ਕੋਲੇ ਅਤੇ ਮੂੰਗੀ ਹੈ ਜੀ ਔਰਗੈਨਿਕ।
ਔਰਗੈਨਿਕ ਜਿਹੜੀ ਮੂੰਗੀ ਹੈ ਜਾਂ ਗੜੋਇਆ ਖਾਦ ਹੈ ਜਾਂ ਜੋ ਵੀ ਤੁਸੀਂ ਮਟੀਰੀਅਲ ਦੱਸਿਆ, ਕਿ ਲੋਕਾਂ ਦੀ ਅਟਰੈਕਸ਼ਨ, ਲੋਕ ਪਹਿਲੀ ਵਾਰ ਇੱਥੇ ਆ ਰਹੇ ਆ, ਲੋਕਾਂ 'ਚ ਖਿੱਚ ਹੈ ਇਸ ਪ੍ਰਤੀ?
ਹਾਂਜੀ ਸਰ, ਇਹ ਬਹੁਤ ਖਿੱਚ ਹੈਗੀ ਹੈਗੀ। ਲੋਕਾਂ ਨੂੰ ਅਸੀਂ ਗਾਈਡੈਂਸ ਵੀ ਕਰਦੇ ਆਂਗੇ ਵੀ ਆਪਾਂ ਜਿਵੇਂ ਜ਼ਹਿਰ ਮੁਕਤ ਤੋਂ ਬਾਹਰ ਆਈਏ, ਔਰਗੈਨਿਕ ਵੀ ਨਹੀਂ ਚੱਲੀਏ, ਕਿਉਂਕਿ ਆਪਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ, ਆਪਾਂ ਜ਼ਹਿਰ ਮੁਕਤ ਤੋਂ ਹੋਵਾਂਗੇ ਫਿਰ ਹੀ ਆਪਾਂ ਬਿਮਾਰੀਆਂ ਤੋਂ ਬਚਾਂਗੇ। ਇਸ ਕਰਕੇ ਲੋਕਾਂ ਨੂੰ ਅਸੀਂ ਗਾਈਡੈਂਸ ਵੀ ਦੇ ਰਹੇ ਹੈਗੇ, ਲੋਕਾਂ ਦੇ ਕੰਟੈਕਟ ਵੀ ਲੈ ਰਹੇ ਹੈਗੇ, ਲੋਕ ਖਾਦ ਵੀ ਖਰੀਦ ਰਹੇ ਆ, ਕਿਉਂਕਿ ਜਿਹੜਾ ਸਾਡਾ ਕੰਮ ਔਰਗੈਨਿਕ ਦਾ ਖਾਦ ਤੋਂ ਹੀ ਸਟਾਰਟ ਹੋਇਆ ਗਾ। ਜੇ ਜਦੋਂ ਖਾਦ ਆਪਣੇ ਕੋਲੇ ਹੋਊਗੀ ਫਿਰ ਹੀ ਆਪਾਂ ਅੱਗੇ ਔਰਗੈਨਿਕ ਖੇਤੀ ਕਰ ਸਕਦੇ ਹੈਗੇ।
ਆਮ ਤੌਰ ਤੇ ਕਿਹਾ ਜਾਂਦਾ ਕਿ ਮੂੰਗੀ ਸਭ ਤੋਂ ਜ਼ਹਿਰੀਲੀ ਮੰਨੀ ਜਾਂਦੀ ਹੈ। ਕਿਸਾਨ ਵੀ ਗੱਲ ਇਹ ਕਰਦੇ ਆ, ਜਿਹੜੇ ਕਿਸਾਨ ਮੂੰਗੀ ਦੀ ਖੇਤੀ ਕਰਦੇ ਆ ਜਾਂ ਡਾਕਟਰ ਵੀ ਇਹ ਕਹਿੰਦੇ ਕਿ ਮੂੰਗੀ ਦੇ ਵਿੱਚ ਕੋਈ ਜ਼ਹਿਰੀਲੇ ਤੱਤ ਪਾਏ ਜਾਂਦੇ ਨੇ। ਤੁਸੀਂ ਜਿਹੜੀ ਮੂੰਗੀ ਲੈ ਕੇ ਆਏ ਹੋ, ਕੀ ਇਹ ਦਾਅਵਾ ਕਰਦੇ ਹੋ ਕਿ ਬਿਲਕੁਲ ਇਹ ਜ਼ਹਿਰ ਮੁਕਤ ਹੈ?
ਹਾਂਜੀ, ਅਸੀਂ ਬਿਲਕੁਲ ਦਾਅਵਾ ਕਰਦੇ ਹਾਂ। ਇਹਦੇ ਵਿੱਚ ਅਸੀਂ ਗੜੋਇਆ ਖਾਦ ਪਾਈ ਹੈ ਅਤੇ ਗੜੋਇਆਂ ਦਾ ਜਿਹੜੇ ਆਪਣੇ ਸਪਰੇਅ ਤਿਆਰ ਹੁੰਦੀ ਹੈ, ਵਰਮੀ ਵਾਸ ਹੁੰਦਾ, ਉਹ ਉਹਦੀ ਸਪਰੇਅ ਕੀਤੀ ਹੋਈ ਹੈ। ਇੱਕ ਖੱਟੀ ਲੱਸੀ ਕੀਤੀ ਹੋਈ ਹੈ। ਅਸੀਂ ਬਿਲਕੁਲ ਆਪਣੇ ਜ਼ਹਿਰ ਮੁਕਤ ਮੂੰਗੀ ਹੈਗੀ ਹੈ ਜੀ। ਅਤੇ ਆਮ ਮੂੰਗੀਆਂ ਜਿਵੇਂ ਅਸੀਂ ਫਲੀਆਂ ਤੜਾਈਆਂ ਗੀਆਂ, ਜਿਵੇਂ ਆਪਾਂ ਆਮ ਮੂੰਗੀ 'ਤੇ ਸਪਰੇਅ ਕਰਾ ਕੇ ਆਪਾਂ ਮੂੰਗੀ ਕਢਾਉਂਦੇ ਹੈਗੇ, ਇਹ ਅਸੀਂ ਲੇਬਰ ਲਾ ਕੇ ਫਲੀਆਂ ਤੜਾਈਆਂ, ਉਹ ਸਾਡੇ ਕੋਲ ਸਬੂਤ ਵੀ ਹੈਗਾ ਗਾ, ਜੋ ਕਿ ਮੰਗੇ ਅਸੀਂ ਉਹ ਦੇ ਦੇ ਦਿੰਦੇ ਸਬੂਤ।
ਇੱਥੇ ਕਿਸਾਨ ਭਰਾ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ, ਤੁਸੀਂ ਦੇਖ ਰਹੇ ਹੋ, ਕੀ ਮੈਸੇਜ ਲਾਉਣਾ ਚਾਹੁੰਦੇ ਹੋ, ਕੀ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਅਸੀਂ ਕਿਸਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਔਰਗੈਨਿਕ ਖੇਤੀ ਵੀ ਆਓ, ਇੱਕ ਕਿੱਲੇ ਤੋਂ ਸਟਾਰਟ ਕਰੋ, ਹੌਲੀ ਹੌਲੀ ਤੁਸੀਂ ਵਧਾਉਂਦੇ ਜਾਓ, ਜਿਵੇਂ ਡੀ ਏ ਪੀ ਯੂਰੀਆ ਨੂੰ ਘਟਾਉਂਦੇ ਜਾਓ, ਗੜੋਇਆ ਖਾਦ ਨੂੰ ਪਾ ਯੂਜ਼ ਕਰੋ। ਇਹਦੇ ਵਿੱਚ ਸੋਲਾਂ ਦੇ ਸੋਲਾਂ ਤੱਤ ਹੁੰਦੇ ਹੈਗੇ, ਆਪਾਂ ਨੂੰ ਹੋਰ ਬਾਹਲਾ ਭੱਜਣ ਦੀ ਜ਼ਰੂਰਤ ਨਹੀਂ ਪੈਂਦੀ, ਘੱਟ ਖਰਚੇ ਕਰਕੇ ਵੱਧ ਫਸਲ ਆਪਾਂ ਲੈ ਸਕਦੇ ਹੈਗੇ। ਅਸੀਂ ਦੋ ਹਜ਼ਾਰ ਸੋਲਾਂ ਤੋਂ ਔਰਗੈਨਿਕ ਖੇਤੀ ਕਰ ਰਹੇ ਹਾਂ ਜੀ ਅੱਜ ਤੱਕ। ਪਹਿਲਾਂ ਸਾਡੇ ਪੱਚੀ ਮਣ ਕਣਕ ਹੋਈ ਸੀਗੀ, ਪਿਛਲੇ ਸਾਲ ਸਾਡੇ ਪੰਜਾਹ ਮਣ ਕਣਕ ਹੋਈ ਹੈ ਜੀ, ਵੱਧ ਰੇਟ 'ਤੇ ਵਿਕਦੀ ਹੈਗੀ।
ਆਮ ਕਿਹਾ ਜਾਂਦਾ ਕਿ ਜਦੋਂ ਔਰਗੈਨਿਕ ਖੇਤੀ ਕੀਤੀ ਜਾਂਦੀ ਹੈ ਤਾਂ ਉਹਦੀ ਪ੍ਰੋਡਕਸ਼ਨ ਵੀ ਘੱਟ ਹੁੰਦੀ ਹੈ ਤੇ ਲੋਕ ਜਿਹੜਾ ਕਿਸਾਨ ਆ ਉਹ ਘਾਟੇ ਵਿੱਚ ਜਾਂਦਾ ਹੈ, ਪਰ ਕੀ ਤੁਹਾਨੂੰ ਇਹ ਲੱਗਦਾ ਕਿ ਧੰਦਾ ਮੁਨਾਫੇ ਦਾ ਜਾਂ ਲਾਹੇਵੰਦ ਸਿੱਧ ਹੋ ਸਕਦਾ ਕਿਸਾਨਾਂ ਵਾਸਤੇ?
ਦੇਖੋ ਜੀ, ਅਸੀਂ ਜਦੋਂ ਪਹਿਲੀ ਵਾਰ ਸਟਾਰਟ ਕੀਤੀ ਸਾਡੇ ਪੱਚੀ ਮਣ ਕਣਕ ਹੋਈ ਸੀਗੀ, ਪਰ ਐਤਕੀ ਸਾਡੇ ਪੰਜਾਹ ਮਣ ਹੋਈ ਹੈਗੀ। ਅਸੀਂ ਪੰਤਾਲੀ ਸੌ ਨੂੰ ਰੇਟ ਵੇਚਿਆ ਜੀ, ਸਾਡੇ ਤਾਂ ਸੌ ਮਣ ਹੀ ਹੋਈ ਹੈ ਕਿੱਲੇ ਦੀ ਇਸ ਮੁਤਾਬਕ, ਕਿਉਂਕਿ ਜਿਹੜੀ ਆਮ ਕਣਕ ਜ਼ਹਿਰ ਵਾਲੀ ਹੈਗੀ ਹੈਗੀ ਉਹ ਆਪਣੇ ਸਾਢੇ ਬਾਈ ਸੌ ਬਾਈ ਸੌ ਸੀਗੀ, ਅਸੀਂ ਪੰਤਾਲੀ ਸੌ ਨੂੰ ਵੇਚੀ ਹੈ, ਸਾਡੇ ਤਾਂ ਡਬਲ ਹੋਈ ਹੈ ਜੀ ਕਣਕ।
ਸਰ, ਜਿਹੜੇ ਲੋਕ ਪਰਾਲੀ ਦਾ ਪ੍ਰਬੰਧਨ ਕਰਦੇ ਆ, ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਨਹੀਂ ਸਾੜਦੇ ਜਾਂ ਤੁਹਾਡੀਆਂ ਹਦਾਇਤਾਂ ਦੇ ਮੁਤਾਬਕ ਪਰਾਲੀ ਪਰਾਲੀ ਦੀ ਜਿਹੜੀ ਆ ਸੰਭਾਲ ਕਰਦੇ ਆ, ਤਾਂ ਉਹਨਾਂ ਵਾਸਤੇ ਤੁਸੀਂ ਆਪਣੇ ਮਹਿਕਮੇ ਦੇ ਵੱਲੋਂ ਕੀ ਸੋਚਿਆ?
ਇੱਥੇ ਆਪਾਂ ਜਿੰਨੇ ਵੀ ਆਪਣੇ ਪਰਾਲੀ ਜਾਂ ਆਪਣੇ ਪ੍ਰੋਜੈਕਟ ਨਾਲ ਜੁੜੇ ਹੋਏ ਆ ਜਾਂ ਲੋਕ ਆਪਣੇ ਜਿਹੜੇ ਕਿਸਾਨ ਹੈਗੇ ਆ ਪਰਾਲੀ ਦੇ ਪ੍ਰਬੰਧਨ ਕਰਦੇ ਆ, ਉਹਨਾਂ ਨੂੰ ਅਸੀਂ ਇੱਥੇ ਆਰ ਜੀ ਆਰ ਸੈੱਲ ਵੱਲੋਂ ਸਨਮਾਨਿਤ ਕੀਤਾ ਹੈ ਤੇ ਬਾਕੀ ਕਿਸਾਨਾਂ ਦੀ ਵੀ ਹੌਸਲਾ ਅਫਜ਼ਾਈ ਕੀਤੀ ਹੈ। ਬਾਕੀ ਕਿਸਾਨਾਂ ਨੂੰ ਕਿਸਾਨਾਂ ਨੂੰ ਇਹ ਉਤਸ਼ਾਹਿਤ ਕੀਤਾ ਹੈਗਾ ਕਿ ਇਹਨਾਂ ਕਿਸਾਨਾਂ ਨੂੰ ਦੇਖ ਕੇ ਉਹ ਵੀ ਆਪਣੇ ਖੇਤ ਵਿੱਚ ਪਰਾਲੀ ਦਾ ਪ੍ਰਬੰਧਨ ਕਰਨ।
ਓਕੇ, thank you sir, ਬਹੁਤ ਬਹੁਤ ਮਿਹਰਬਾਨੀ।
ਸਰ, ਆਰਜੀਆਰ ਸੈੱਲ ਦੇ ਵੱਲੋਂ ਅੱਜ ਝੁਨੀਰ ਵਿਖੇ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਇੱਕ ਕੈਂਪ ਲਗਾਇਆ ਗਿਆ, ਇਹਦੇ ਵਿੱਚ ਤੁਸੀਂ ਕਿਹੜੇ-ਕਿਹੜੇ ਪ੍ਰੋਡਕਟ ਲੈ ਕੇ ਆਏ ਹੋ ਔਰ ਕਿਸਾਨਾਂ ਨੂੰ ਕੀ ਤੁਸੀਂ ਗਾਈਡ ਕਰ ਰਹੇ ਹੋ? ਸਭ ਤੋਂ ਪਹਿਲਾਂ ਤੁਸੀਂ ਸਾਨੂੰ ਆਪਣਾ ਨਾਮ ਦੱਸੋ।
ਮੇਰਾ ਨਾਮ ਹੈ ਜੀ ਅਵਲਦੀਪ ਸਿੰਘ, ਮੈਂ ਐਜ਼ ਅ ਫੀਲਡ ਅਸਿਸਟੈਂਟ ਇੱਥੇ ਮਾਨਸਾ ਡਿਸਟ੍ਰਿਕਟ ਵਿੱਚ ਕੰਮ ਕਰ ਰਿਹਾ। ਮੇਰੇ ਨਾਲ ਸਾਰੇ ਫੀਲਡ ਅਸਿਸਟੈਂਟ ਦੀ ਟੀਮ ਖੜੀ ਹੈ, ਕੁਝ ਖੇਤੀ ਦੂਤ ਵੀ ਖੜੇ ਹੈਗੇ ਆ। ਇੱਥੇ ਅਸੀਂ ਮੇਨ ਸਾਡਾ ਹੈਗਾ ਜਿਹੜਾ ਪੁਰਾਣਾ ਪ੍ਰੋਜੈਕਟ ਚੱਲ ਰਿਹਾ, ਉਹਦੇ ਵਿੱਚ ਅਸੀਂ ਮਿੱਟੀ, ਪਾਣੀ ਤੇ ਹਵਾ ਦੀ ਸਾਂਭ ਸੰਭਾਲ ਬਾਰੇ ਗੱਲ ਕਰਦੇ ਹਾਂ। ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹ ਜ਼ਿਲ੍ਹਾ ਪੱਧਰੀ ਸਮਾਗਮ ਕੀਤਾ ਗਿਆ ਮਾਨਸਾ ਦੇ ਵਿੱਚ। ਇਹਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਨੂੰ ਬੁਲਾਇਆ ਗਿਆ। ਇਹਦੇ ਵਿੱਚ ਪਰਾਲੀ ਦੇ ਜਿਹੜੇ ਪ੍ਰਬੰਧਨ ਵਾਸਤੇ, ਮਿੱਟੀ ਪਾਣੀ ਦੀ ਸੰਭਾਲ ਵਾਸਤੇ ਕਿਸਾਨਾਂ ਲਈ ਕੈਂਪ ਲਗਾਇਆ ਗਿਆ। ਕੁਝ ਮਸ਼ੀਨਰੀ ਜਿਹੜੀ ਸੀ ਆਰ ਐਮ ਦੇ ਵਿੱਚ ਪਰਾਲੀ ਦੇ ਪ੍ਰਬੰਧਨ ਵਿੱਚ ਵਰਤੋਂ ਵਿੱਚ ਆਉਂਦੀ ਹੈ, ਉਹ ਮਸ਼ੀਨਰੀ ਲਗਾਈ ਗਈ ਹੈ। ਕੁਝ ਸੈਲਫ ਹੈਲਪ ਗਰੁੱਪ ਜਿਹੜੇ ਆਪਣੇ ਕੇ ਵੀ ਕੇ ਦੁਆਰਾ ਟ੍ਰੇਨਿੰਗ ਲੈ ਕੇ ਚੱਲਦੇ ਹੈਗੇ ਆ, ਉਹਨਾਂ ਦੀ ਵੀ ਆਪਾਂ ਸਟਾਲ ਲਗਾਈ ਗਈ ਹੈ। ਬਾਕੀ ਆਪਣੇ ਖੇਤੀਬਾੜੀ ਯੂਨੀਵਰਸਿਟੀ ਤੋਂ ਮਾਹਿਰ ਡਾਕਟਰ ਆਏ ਆ, ਸਾਡੀ ਆਰ ਜੀ ਆਰ ਸੈੱਲ ਦੇ ਡਾਕਟਰ ਆਏ ਆ, ਜਿਨ੍ਹਾਂ ਨੇ ਕਿਸਾਨਾਂ ਨੂੰ ਭਰਪੂਰ ਜਾਣਕਾਰੀ ਦਿੱਤੀ। ਇਹਦੇ ਵਿੱਚ ਫਸਲਾਂ ਦੇ ਨਾਲ ਨਾਲ ਮਿੱਟੀ ਦੇ ਜਿਹੜੇ ਫਸਲਾਂ ਦੇ ਰੋਗ ਆ ਉਹਦੇ ਬਾਰੇ ਤੇ ਜਿਹੜੀ ਆਪਣੀ ਐਨੀਮਲ ਹਸਬੈਂਡਰੀ ਆ ਉਹਦੇ ਬਾਰੇ ਵੀ ਕਿਸਾਨਾਂ ਨੂੰ ਸਾਰੀ ਭਰਪੂਰ ਜਾਣਕਾਰੀ ਦਿੱਤੀ ਗਈ ਹੈ।
ਸਰ, ਜਿਹੜੇ ਕੈਂਪ ਲੱਗ ਰਹੇ ਆ ਲਗਾਤਾਰ, ਇਹਦਾ ਕੀ ਸ਼ਡਿਊਲ ਹੈ? ਇਦੋਂ ਪਹਿਲਾਂ ਤੁਸੀਂ ਕਿੱਥੇ-ਕਿੱਥੇ ਕੈਂਪ ਲਗਾ ਚੁੱਕੇ ਹੋ ਜਾਂ ਅੱਗੇ ਪਿੰਡ ਪੱਧਰ ਤੇ ਵੀ ਇਹਦੀ ਪਹੁੰਚ ਕਰਨੀ ਹੈ?
ਅਸੀਂ ਇਸ ਤੋਂ ਪਹਿਲਾਂ ਸਾਰੇ ਪਿੰਡਾਂ ਵਿੱਚ, ਮਾਨਸਾ ਜ਼ਿਲ੍ਹੇ ਦੇ ਜਿੰਨੇ ਪਿੰਡ ਹੈਗੇ ਆ ਉਹਨਾਂ ਵਿੱਚ ਇੱਕ ਇੱਕ ਕੈਂਪ ਲਗਾ ਚੁੱਕੇ ਹਾਂ। ਵਿਲੇਜ ਲੈਵਲ ਦੇ ਕੈਂਪ ਹੁੰਦੇ ਆ, ਜਿਨ੍ਹਾਂ ਵਿੱਚ ਅਸੀਂ ਪਿੰਡ-ਪਿੰਡ ਜਾ ਕੇ ਕੈਂਪ ਲਗਾ ਰਹੇ ਹਾਂ। ਇਸ ਤੋਂ ਬਾਅਦ ਸਾਡੇ ਇੱਕ ਫੀਲਡ, ਜਿੱਥੇ ਅਸੀਂ ਫੀਲਡ ਚੁਣੇ ਹੋਏ ਆ ਡੈਮੋ ਪਲਾਟ ਕਿਸਾਨਾਂ ਨੂੰ ਦਿਖਾਉਣ ਵਾਸਤੇ ਵੀ ਕਿੱਦਾਂ ਸਿੱਧੀ ਬਿਜਾਈ ਕਾਮਯਾਬ ਹੈਗੀ ਆ, ਕੀ ਕੀ ਉਹਦੇ ਕਿਸਾਨਾਂ ਨੂੰ ਫਾਇਦੇ ਹੈਗੇ ਆ, ਉਹ ਅਸੀਂ ਡੈਮੋ ਪਲਾਟ ਪੰਜ ਪਿੰਡਾਂ ਵਾਂਗਰ ਇੱਕ ਪਲਾਟ ਚੁਣਿਆ ਹੋਇਆ, ਉੱਥੇ ਫੀਲਡ ਦੇ ਲਾਵਾਂਗੇ। ਉਹ ਤੋਂ ਬਾਅਦ ਤੀਜੇ ਵਿਲੇਜ ਲੈਵਲ ਕੈਂਪ ਆਉਣਗੇ, ਉਹ ਵੀ ਸਾਰੇ ਪਿੰਡ-ਪਿੰਡ ਅਸੀਂ ਕਿਸਾਨਾਂ ਨੂੰ ਪਰਾਲੀ ਦੇ ਪ੍ਰਬੰਧਨ ਤੇ ਮਿੱਟੀ ਦੀ ਸੰਭਾਲ ਬਾਰੇ ਲਾਵਾਂਗੇ।
ਲਗਾਤਾਰ ਤੁਸੀਂ ਕੈਂਪਿੰਗ ਕਰ ਰਹੇ ਹੋ ਔਰ ਕਿਸਾਨਾਂ ਦਾ ਰੁਝਾਨ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਜਾਂ ਤੁਸੀਂ ਕਿਤੇ ਹੋਰ ਗਏ ਹੋ ਤਾਂ ਕਿਸਾਨਾਂ ਦਾ ਰੁਝਾਨ ਲੱਗਦਾ ਤੁਹਾਨੂੰ ਵੀ ਦਿਲਚਸਪੀ ਦਿਖਾ ਰਹੇ ਆ?
ਹਾਂਜੀ, ਕਿਸਾਨਾਂ ਦਾ ਬਹੁਤ ਵਧੀਆ ਰੁਝਾਨ ਹੈ। ਅੱਜ ਇੱਥੇ ਵੀ ਸੰਗਤ ਬਹੁਤ, ਜਿੰਨੇ ਕਿਸਾਨ ਸੀਗੇ ਬਹੁਤ ਵਧੀਆ ਹੁੰਮ ਹੁਮਾ ਕੇ ਪਹੁੰਚੇ ਆ। ਕਰੀਬ ਤੇਰਾਂ ਸੌ ਤੋਂ ਚੌਦਾਂ ਸੌ ਦੇ ਕਰੀਬ ਫਾਰਮਰ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਲੈਕਚਰ ਸੁਣੇ ਹੈਗੇ ਆ ਤੇ ਸਾਡੇ ਨਾਲ ਵੀ ਮੋਢਾ ਲਾ ਕੇ ਖੜੇ ਆ। ਕਿਸਾਨਾਂ ਨੂੰ ਜੋ ਜਾਣਕਾਰੀ ਦਿੱਤੀ ਜਾਂਦੀ ਹੈ ਉਹਨੂੰ ਭਰਪੂਰ ਉਹ ਆਪਣੇ ਖੇਤ ਵਿੱਚ ਵਰਤਦੇ ਆ ਤੇ ਜਿਨ੍ਹਾਂ ਨਾਲ ਉਹਨਾਂ ਦਾ ਫਾਇਦਾ ਵੀ ਹੋ ਰਿਹਾ।
ਜਿਸ ਤਰ੍ਹਾਂ ਤੁਸੀਂ ਪਰਾਲੀ ਪ੍ਰਬੰਧਨ ਦੀ ਗੱਲ ਕੀਤੀ ਹੈ, ਕਿਸਾਨ ਪਰਾਲੀ ਨੂੰ ਅੱਗ ਲਾ ਦਿੰਦੇ ਆ, ਪੋਲਿਊਸ਼ਨ ਫੈਲਦਾ, ਜਿਹਦੇ ਬਾਰੇ ਆਮ ਇਹਨੂੰ ਮਾੜਾ ਮੰਨਿਆ ਜਾਂਦਾ, ਤਾਂ ਤੁਸੀਂ ਆਪਣੇ ਤੌਰ ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਕਿਸਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਰਾਲੀ ਦੇ ਵਿੱਚ ਜਿਹੜੇ ਆਪਣਾ ਜਦੋਂ ਆਪਾਂ ਕੋਈ ਵੀ ਤੱਤ ਦੇ ਦਿੰਦੇ ਆ ਪੌਦੇ ਨੂੰ, ਕੁਛ ਤੱਤ ਹੁੰਦੇ ਆ ਜਿਹੜੇ ਦਾਣਾ ਲੈ ਲੈਂਦਾ, ਬਾਕੀ ਤੱਤ ਜਿਹੜੇ ਪਰਾਲੀ ਦੇ ਵਿੱਚ ਰਹਿ ਜਾਂਦੇ ਆ। ਉਹ ਪਰਾਲੀ ਵਾਲੇ ਤੱਤ ਆਪਾਂ ਕੋਸ਼ਿਸ਼ ਕਰੀਏ ਵੀ ਮਿੱਟੀ ਦੇ ਵਿੱਚ ਹੀ ਮਿਲਾ ਦਈਏ। ਉਹਦੇ ਨਾਲ ਮਿੱਟੀ ਦੀ ਇੱਕ ਤਾਂ ਹੈਲਥ ਵਧੀਆ ਹੋ ਜੂ, ਕੁਛ ਕੀ ਕੀ ਆ ਜੈਵਿਕ ਮਾਦਾ ਜਦੋਂ ਮਿੱਟੀ ਦੇ ਵਿੱਚ ਵੱਧ ਗਿਆ ਤਾਂ ਆਪਾਂ ਨੂੰ ਰੇਹਾਂ ਸਪਰੇਹਾਂ ਵੀ ਘੱਟ ਲਾਉਣੀਆਂ ਪੈਣਗੀਆਂ। ਬਾਕੀ ਕੀ ਆ ਆਪਣੀ ਜਿਹੜੀ ਮਿੱਟੀ ਦੀ ਆ ਜਿਹੜੀ ਸਿਹਤ ਆ ਉਹ ਵੱਧ ਜੂਗੀ ਤੇ ਲੋਕਾਂ ਦੇ ਝਾੜ ਦੇ ਵਿੱਚ ਵੀ ਫਾਇਦਾ ਹੋ ਰਿਹਾ ਇਹਦੇ ਨਾਲ।
ਸਰ, ਜਿਹੜੇ ਲੋਕ ਪਰਾਲੀ ਦਾ ਪ੍ਰਬੰਧਨ ਕਰਦੇ ਆ, ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਨਹੀਂ ਸਾੜਦੇ ਜਾਂ ਤੁਹਾਡੀਆਂ ਹਦਾਇਤਾਂ ਦੇ ਮੁਤਾਬਕ ਪਰਾਲੀ ਦੀ ਜਿਹੜੀ ਆ ਸੰਭਾਲ ਕਰਦੇ ਆ, ਤਾਂ ਉਹਨਾਂ ਵਾਸਤੇ ਤੁਸੀਂ ਆਪਣੇ ਮਹਿਕਮੇ ਦੇ ਵੱਲੋਂ ਕੀ ਸੋਚਿਆ?
ਇੱਥੇ ਆਪਾਂ ਜਿੰਨੇ ਵੀ ਆਪਣੇ ਪਰਾਲੀ ਜਾਂ ਆਪਣੇ ਪ੍ਰੋਜੈਕਟ ਨਾਲ ਜੁੜੇ ਹੋਏ ਆ ਜਾਂ ਲੋਕ ਆਪਣੇ ਜਿਹੜੇ ਕਿਸਾਨ ਹੈਗੇ ਆ ਪਰਾਲੀ ਦੇ ਪ੍ਰਬੰਧਨ ਕਰਦੇ ਆ, ਉਹਨਾਂ ਨੂੰ ਅਸੀਂ ਇੱਥੇ ਆਰਜੀਆਰ ਸੈੱਲ ਵੱਲੋਂ ਸਨਮਾਨਿਤ ਕੀਤਾ ਹੈ ਤੇ ਬਾਕੀ ਕਿਸਾਨਾਂ ਦੀ ਵੀ ਹੌਸਲਾ ਅਫਜ਼ਾਈ ਕੀਤੀ ਹੈ। ਬਾਕੀ ਕਿਸਾਨਾਂ ਨੂੰ ਕਿਸਾਨਾਂ ਨੂੰ ਇਹ ਉਤਸ਼ਾਹਿਤ ਕੀਤਾ ਹੈਗਾ ਕਿ ਇਹਨਾਂ ਕਿਸਾਨਾਂ ਨੂੰ ਦੇਖ ਕੇ ਉਹ ਵੀ ਆਪਣੇ ਖੇਤ ਵਿੱਚ ਪਰਾਲੀ ਦਾ ਪ੍ਰਬੰਧਨ ਕਰਨ।
ਓਕੇ, thank you sir, ਬਹੁਤ ਬਹੁਤ ਮਿਹਰਬਾਨੀ।